ਹਾਂਜੀ ਦੋਸਤੋ, ਅੱਜ ਅਸੀਂ ਖੜੇ ਆ ਮੌੜ ਮੰਡੀ ਸ਼ਹਿਰ ਦੇ ਵਿੱਚ ਤੇ ਪੁਰਾਣੀਆਂ ਕਚਹਿਰੀਆਂ ਦੇ ਕੋਲੇ ਬਿਲਕੁਲ ਦੁਕਾਨ ਕੀਤੀ ਆਪਣੇ ਭਰਾ ਨੇ, ਸਵੈਗਰ ਫੈਸ਼ਨ ਦੇ ਨਾਂ ਤੇ ਦੁਕਾਨ ਹੈ ਇਹ। ਤੇ ਆ ਜਾਓ, ਆਪਾਂ ਅੰਦਰ ਦੇਖਦੇ ਹਾਂ ਕੱਪੜੇ ਦੀ ਕੋਈ ਕੀ ਕੁਆਲਿਟੀ ਹੈ। ਆਇਆ ਬਾਈ ਅੰਦਰ। ਕੀ ਹਾਲ ਹੈ ਬਾਈ?
ਵੀਰੇ, ਵਧੀਆ ਵੀਰੇ।
ਹਾਲ ਵੀ ਮਾਈਕ ਲਾ ਲਓ ਇੱਕ ਵਾਰੀ। ਹਾਂ ਵੀ, ਆਪਣੇ ਕੋਲ ਕੀ ਕੀ ਕੱਪੜੇ ਦੀ ਕੁਆਲਿਟੀ ਹੈ?
ਵੀਰੇ, ਆਪਣੇ ਕੋਲ ਕੁਆਲਿਟੀ ਪ੍ਰੀਮੀਅਮ ਕੁਆਲਿਟੀ ਆ, ਕੋਈ ਲੋਕਲ ਕੁਆਲਿਟੀ ਹੈ ਨਹੀਂਗੀ।
ਠੀਕ ਹੈ।
ਸਿਰਫ ਆਪਣਾ ਕੰਮ ਹੈਗਾ ਲੋਅਰਾਂ ਦਾ ਤੇ ਮਤਲਬ ਸ਼ਾਰਟ ਤੇ ਟੀ-ਸ਼ਰਟ।
ਠੀਕ ਹੈ ਬਾਈ, ਸਿਰਫ ਲੋਅਰਾਂ ਤੇ ਟੀ-ਸ਼ਰਟਾਂ ਤੇ ਸ਼ਾਰਟ ਜਿਹੜੇ ਪਾਉਂਦੇ, ਇਹਦੇ ਕੋਲ ਬਾਈ ਕੋਲ ਕੁਆਲਿਟੀ ਮਿਲੂਗੀ ਤੁਹਾਨੂੰ।
ਪ੍ਰੀਮੀਅਮ ਕੁਆਲਿਟੀ ਮਿਲੂਗੀ ਆਪਣੇ ਕੋਲੇ ਬਾਈ, ਜਿਵੇਂ ਦੇਖੋ ਤੁਹਾਨੂੰ ਦਿਖਾਵਾਂ।
ਵਧੀਆ ਕੁਆਲਿਟੀ ਦਾ ਕੱਪੜਾ।
ਫਰੰਟ ਤੇ ਬੈਕ ਸਾਈਡ ਆ ਹੈਗਾ ਆਪਣਾ ਪੂਰਾ ਪੂਰਾ ਨਾ ਮਤਲਬ ਕਾਟਨ ਦੇ ਵਿੱਚ ਆ।
ਠੀਕ ਹੈ।
ਤੇ ਵੀਰੇ, ਜਿਹੜੀ ਵੀ ਚੀਜ਼ ਆਪਣੀ ਗੋਲ ਗਲੇ ਲਈ ਇਹ ਪ੍ਰੀਮੀਅਮ ਕੁਆਲਿਟੀ, ਆਪਣੇ ਕੋਲ ਲੋਕਲ ਕੋਈ ਕੁਆਲਿਟੀ ਨਹੀਂ ਹੈਗੀ ਵੀਰੇ।
ਹਾਂ ਬਈ।
ਰੇਟ ਵੀ ਬਾਜ਼ਾਰ ਨਾਲੋਂ ਅੱਧ ਨਾਲ ਫਰਕ ਆ।
ਠੀਕ ਹੈ ਬਾਈ।
ਹਾਂ, ਇੱਕ ਵੀਰੇ ਆ ਗਈ ਵੀਰੇ ਕਾਲਰ ਵਾਲੀ ਆ ਗਈ, ਯੂਐਸ ਪੋਲੋ ਦੇ ਵਿੱਚ ਆਉਂਦੀ ਆ, ਪੋਲੋ ਕਲਰ ਦੇ ਵਿੱਚ ਆ।
ਇਹ ਬਾਈ ਜਿੱਪ ਵਾਲੀ ਹੈ।
ਜਿੱਪ ਦੇ ਵੀਰੇ ਬੋਸ ਆ।
ਠੀਕ ਹੈ।
ਜਿੱਪ ਦੇ ਉੱਤੇ ਵੀ ਬੋਸ ਲਿਖਿਆ ਵੀਰੇ ਆਪਣੀ ਤੇ।
ਠੀਕ ਹੈ, ਠੀਕ ਹੈ।
ਇਹ ਵੀਰੇ ਬਾਹਰੋਂ ਇੰਪੋਰਟ ਕੱਪੜੇ ਦਾ ਵੀਰੇ ਆਰਟੀਕਲ ਆ, ਇਹ ਇੱਕ ਨੰਬਰ ਚੀਜ਼ ਆ ਵੀਰੇ। ਬਾਜ਼ਾਰ ਨਾਲ ਬਹੁਤ, ਪਹਿਲੀ ਗੱਲ ਬਾਜ਼ਾਰ 'ਚ ਵੀਰੇ ਮਿਲਣੀ ਨਹੀਂ ਇਹ ਕੱਪੜਾ। ਜੀ ਹੈਗਾ ਤਾਂ ਆਪਾਂ ਅੱਧੇ ਰੇਟ ਤੇ ਵੀਰੇ ਆਪਣੇ ਕੋਲ ਕੱਪੜਾ, ਪਲੱਸ ਵੀਰੇ ਜਿੱਪ ਤੇ ਬੋਸ ਲਿਖਿਆ ਹੋਇਆ, ਪੂਰਾ ਸੋਹਣਾ ਆਰਟੀਕਲ ਆ, ਦੇਖੋ ਵੀਰੇ।
ਠੀਕ ਹੈ। ਆਹ ਦੇਖੋ ਬਾਈ, ਬਹੁਤ ਵਧੀਆ ਵੈਰਾਈਟੀ ਹੈ ਤੇ ਜਰੂਰ ਪਹੁੰਚਿਓ ਬਾਈ ਕੋਲੇ।
ਬਹੁਤ ਸੋਹਣਾ। ਹਾਂ।
ਤੇ ਹੋਰ ਬਾਈ ਕੀ ਕੀ ਹੈ, ਮਾੜਾ ਦਿਖਾ ਦਿਓ।
ਪਲੱਸ ਇਹਦੇ ਵਿੱਚ ਵੀਰੇ ਇੱਕ ਪੂਰਾ ਹਾਈ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਇਹ ਵੀ ਵੀਰੇ ਇੰਪੋਰਟ ਦਾ ਕੱਪੜਾ ਵੀਰੇ, ਫਰੈਸ਼ ਸਟੋਰ ਦਾ ਮਾਲ ਆ ਵੀਰੇ ਆਪਣੇ ਕੋਲ A to Z ਵੀਰੇ।
ਠੀਕ ਹੈ। ਆ ਵੀ ਦੇਖ ਲਓ ਵੀ, ਕਲਰ ਵੀ ਬਹੁਤ ਵਧੀਆ ਬਾਈ ਕੋਲੇ।
ਹਾਂ, ਤੇ ਬੈਕ ਪ੍ਰਿੰਟ ਦੇਖੋ ਵੀਰੇ ਇਹਦਾ, ਤੇ ਇਹ ਵੀਰੇ ਆਪਣਾ ਸਟੋਰ ਦਾ ਆਰਟੀਕਲ ਆ ਵੀਰੇ।
ਠੀਕ ਹੈ।
ਹਾਂ, ਪਰ ਤੇ ਇੱਕ ਵੀਰੇ ਸ਼ੋਰਟ ਦੇ ਵਿੱਚ ਦੇਖੋ ਵੀਰੇ, ਇਹ ਐਡੀ ਸੋਹਣੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸ਼ੋਰਟ ਨੇ ਵੀਰੇ। ਸਿਰਫ ਵੀਰੇ ਇਹ ਥੋੜਾ ਮਾਲ ਹੀ ਮਿਲਿਆ ਆਪਾਂ ਨੂੰ ਵੀਰੇ।
ਠੀਕ ਹੈ।
ਤੇ ਜਦੋਂ ਮਿਲਦਾ ਵੀਰੇ ਆਪਾਂ ਇੱਕ ਨੰਬਰ ਮਾਲ ਲਿਆਉਣੇ ਆ, ਉਹ ਨਹੀਂ ਲਿਆਉਂਦੇ ਵੀ ਆ ਚੱਕ ਕੇ ਲਿਆਉਣੇ।
ਇੱਕ ਬਾਈ ਲੋਅਰਾਂ ਦਿਖਾਣੀ, ਲੋਅਰਾਂ ਦਿਖਾ ਦਿਓ ਮਾੜਾ।
ਲੋਅਰਾਂ ਵੀ ਵੀਰੇ ਆਪਣੇ ਕੋਲੇ ਜਿਵੇਂ ਆਹ ਦੇਖੋ ਵੀਰੇ, ਪੂਰਾ A to Z stuff ਇਹਦਾ ਵੀਰੇ, ਮਤਲਬ ਵੀ ਜਿਹੜੀ ਬਾਜ਼ਾਰ 'ਚ ਵੀਰੇ ਮਤਲਬ 11 1200 ਮਿਲਦੀ ਆ, ਆਪਣੇ ਕੋਲੇ ਵੀਰੇ ਬਹੁਤ ਹੀ ਘੱਟ ਰੇਟ ਤੇ ਆ ਇਹ।
ਠੀਕ ਹੈ।
ਆਉਂਗੇ ਸ਼ਾਪ ਤੇ ਤੁਹਾਨੂੰ ਪਤਾ ਲੱਗ ਜਾਣਾ, ਮੈਨੂੰ ਇੰਨਾ ਯਕੀਨ ਆ ਖਾਲੀ ਨਹੀਂ ਕੋਈ ਜਾਂਦਾ ਮੇਰੀ ਦੁਕਾਨ ਤੋਂ, ਇੰਨਾ ਯਕੀਨ ਹੈਗਾ, ਜੋ ਵੀ ਸਟੱਫ ਦੇਖੋਗੇ A to Z ਵਧੀਆ।
ਠੀਕ ਹੈ ਬਾਈ। ਤੇ ਹੋਰ ਬਾਈ, ਬਾਈ ਕੋਲੇ ਪਰਫਿਊਮ ਵੀ ਪਏ ਆ।
ਸਾਰੇ ਪਰਫਿਊਮ ਪਿਆ ਵੀਰੇ, ਬਾਜ਼ਾਰ ਨਾਲੋਂ ਵੀਰੇ 20% ਡਿਸਕਾਊਂਟ ਤੇ ਵੀਰੇ।
ਤੇ
ਬਾਜ਼ਾਰ 'ਚ ਵੀਰੇ ਐਮ ਇੱਕ ਵੀਰੇ ਇੰਜੋ, ਆਪਣੇ ਇੰਜੋ ਵੀਰੇ ਖੁੱਲਾ ਸਟਾਕ ਆਪਣੇ ਕੋਲ ਫੁੱਲ ਵੀਰੇ, ਸਿਰਫ ਵੀਰੇ 65 ਰੁਪਏ, 70 ਰੁਪਏ, 65 ਰੁਪਏ, 70 ਰੁਪਏ ਵੀਰੇ ਰੇਟ।
ਇੰਜੋ। ਠੀਕ ਹੈ। ਠੀਕ ਹੈ ਬਈ, ਉਹ ਆਮ ਇਹ 100 ਰੁਪਏ ਦਾ ਵਿਕਦਾ ਮੇਰੇ ਖਿਆਲ ਚ।
ਉਹ ਵੀਰੇ 190, 95, 100 ਦਾ ਵੇਚਦੇ ਆ, ਆਪਣੇ ਕੋਲ ਵੀਰੇ ਸਿਰਫ 65 70, 65 70 ਰੁਪਏ ਵੀਰੇ ਆਪਣਾ ਰੇਟ ਆ ਵੀਰੇ ਦਾ।
ਠੀਕ ਹੈ। ਆਪਣਾ ਐਡਰੈਸ ਦੱਸ ਦਿਓ ਬਈ।
ਐਡਰੈਸ ਵੀਰੇ ਆਪਣਾ ਥਾਣਾ ਰੋਡ, ਪੁਰਾਣੀਆਂ ਕਚਹਿਰੀਆਂ, ਓਲਡ ਕਚਹਿਰੀਆਂ, ਬਿਲਕੁਲ ਨੇੜੇ ਸਵੈਗਰ ਫੈਸ਼ਨ ਦੇ ਨਾਂ ਤੇ ਵੀਰੇ ਆਪਣੀ ਸ਼ਾਪ ਆ।
ਹਾਂ, ਠੀਕ ਹੈ।
ਆਟੋਮੈਟਿਕ ਜਿਹਨੂੰ ਮਰਜ਼ੀ ਪੁੱਛ ਲਓ ਵੀਰੇ ਆ ਕੇ, ਇੱਥੇ ਆਪਣੀ ਨੀਅਰ ਹੀ ਹੈ ਜਮਾ ਵੀਰੇ ਪੁਰਾਣੀਆਂ ਕਚਹਿਰੀਆਂ ਕੋਲ।
ਠੀਕ ਹੈ ਬਈ।
ਤੇ ਆਪਣਾ ਜੋ ਵੀ ਚੀਜ਼ ਆਊਗਾ ਬੰਦਾ, ਵੱਡੇ ਤੋਂ ਵੱਡੇ ਸਾਈਜ਼ ਪਏ ਨੇ ਵੀਰੇ, ਐਮ ਤੋਂ ਲੈ ਕੇ XXL, 4XL ਤੱਕ ਵੀਰੇ ਲੋਅਰ ਵੀ ਪਿਆ, ਟੀ-ਸ਼ਰਟ ਵੀ ਪਈ ਆ।
ਹਾਂ, ਆ ਵੀ ਆਹ ਬਹੁਤ ਵਧੀਆ ਗੱਲ ਬਾਈ ਨੇ ਦੱਸੀ ਆ, ਕਹਿੰਦੇ ਵੀ ਸਾਈਜ਼ ਆਪਣੇ ਕੋਲ ਕੁੱਲ ਜਿਹੜਾ ਕੋਈ ਵੀ ਸਾਈਜ਼ ਆ ਨਾ, ਉਹ ਸਾਈਜ਼ ਤੁਹਾਨੂੰ ਮਿਲ ਜੂਗਾ ਸਾਰਾ।
ਪਲੱਸ ਵੀਰੇ ਆਪਣੇ ਕੋਲੇ ਜਿੰਮ ਵਾਲੇ ਮੁੰਡਿਆਂ ਵਾਸਤੇ ਸਪੈਸ਼ਲਿਸਟ ਸੈਂਡੋ ਜਿਹੜੀ ਕਿ ਬਹੁਤ ਹੀ ਘੱਟ ਬਜਟ ਵਿੱਚ।
ਠੀਕ ਆ ਬਈ।
ਹਾਂ, ਸੈਂਡੋ ਆ ਗਈ, ਕੁਝ ਵੀ ਜੋ ਮਤਲਬ ਟੀ-ਸ਼ਰਟ ਵੀ ਬਹੁਤ ਘੱਟ ਬਜਟ ਦੇ ਵਿੱਚ ਆ ਵੀਰੇ। ਜੋ ਵੀ ਅੰਡਰਵੀਅਰ ਵਗੈਰਾ ਜੋ ਵੀ ਲੈਣਾ, ਸਭ ਕੁਝ ਆਪਣੇ ਕੋਲ ਹੈਗਾ, ਬਹੁਤ ਹੀ ਬਾਜ਼ਾਰ ਨਾਲੋਂ ਅੱਧੇ ਰੇਟ ਤੇ।
ਤੇ ਵੀਡੀਓ ਬਾਈ ਸ਼ੇਅਰ ਕਰਕੇ ਆਇਓ।
ਜਿਹੜਾ ਵੀ ਬਾਈ, ਜਿਹੜਾ ਮੇਰੇ ਬਾਈ ਦੀ ਕੋਈ ਵੀਡੀਓ ਮਤਲਬ ਸ਼ੇਅਰ ਕਰਕੇ ਤੇ ਇਹਦਾ ਨਾਂ ਲੈ ਕੇ ਆਊਗਾ, ਉਹਨੂੰ ਐਕਸਟਰਾ ਮੈਂ ਡਿਸਕਾਊਂਟ ਦੇ ਕੇ ਤੋਰੂੰ।
ਠੀਕ ਆ ਬਾਈ।
ਦੁਕਾਨ ਤੋਂ।
ਤੇ ਸ਼ੇਅਰ ਬਾਈ ਜ਼ਰੂਰ ਕਰ ਦਿਓ, ਗਰੁੱਪਾਂ ਵਿੱਚ ਸ਼ੇਅਰ ਕਰਿਓ।
ਹਾਂ ਬਾਈ।
ਤੇ ਬਾਈ ਦਾ ਪੇਜ ਤੇਰਾ ਆਪਣਾ ਕੀ ਨਾਂ ਤੇ ਪੇਜ ਆਪਣਾ?
ਸਵੈਗਰ ਦੇ ਨਾਂ ਤੇ ਵੀਰੇ ਪੇਜ ਆਊ ਵੀਰੇ, ਸਵੈਗਰ ਫੈਸ਼ਨ ਦੇ ਨਾਂ ਤੇ ਵੀਰੇ ਮੇਰੇ ਪੇਜ ਹੋਣਾ।
ਉਹ ਆਪਾਂ ਇਹਦੇ ਵੀਡੀਓ ਉਹਦੇ ਵਿੱਚ ਵੀ ਲਿੰਕ ਦੇ ਦਾਂਗੇ ਆਪਾਂ।
ਹਾਂਜੀ ਵੀਰੇ।
ਤੇ ਉਹਨੂੰ ਫੋਲੋ ਜ਼ਰੂਰ ਕਰਕੇ ਆਇਓ।
ਹਾਂ, ਤੁਹਾਡਾ ਨਾਂ ਲੈ ਕੇ ਜ਼ਰੂਰ ਆਵੇ, ਮਤਲਬ ਐਕਸਟਰਾ ਡਿਸਕਾਊਂਟ ਕਰਨਾ ਮੈਂ।
ਠੀਕ ਆ ਬਾਈ।
ਹਾਂ, ਤੁਹਾਡਾ ਪੇਜ ਸ਼ੇਅਰ ਕਰੇ।
ਤੇ ਬਾਈ ਇਹ ਜ਼ਰੂਰ ਧਿਆਨ 'ਚ ਰੱਖਿਓ, ਸ਼ੇਅਰ ਕਰਕੇ ਆਇਓ ਵੀਡੀਓ ਨੂੰ।
ਜਿਹੜੀ ਮਰਜ਼ੀ ਮੈਥੋਂ ਵੈਰਾਈਟੀ ਲਵਾ ਕੇ, ਸਾਰੀ ਵੈਰਾਈਟੀ ਆ ਲੋਅਰ ਚ, ਟੀ-ਸ਼ਰਟ ਦੇ ਵਿੱਚ, ਸ਼ੋਰਟ ਦੇ ਵਿੱਚ, ਜੋ ਕੁਝ ਮਰਜ਼ੀ ਲਵਾ ਕੇ ਬਹੁਤ ਹੀ ਘੱਟ ਰੇਟ ਤੇ।
ਠੀਕ ਹੈ ਬਾਈ।
ਪ੍ਰੀਮੀਅਮ।